ਪੁਰਾਣੇ ਸਮਿਆਂ ਤੋਂ ਹੀ, ਜਦੋਂ ਤੋਂ ਇਹ ਪੋਲੀਟੀਕਲ ਲੜਾਈਆਂ ਚੱਲੀਆਂ, ਪਹਿਲਾਂ ਤੁਹਾਨੂੰ ਪਤਾ ਕਿ ਡੌਲਿਆਂ ਦੇ ਜ਼ੋਰ ਤੇ, ਜਿਹਦੇ ਡੌਲਿਆਂ ਦੇ ਜ਼ੋਰ ਹੁੰਦਾ ਸੀ ਉਹ ਕਿਸੇ ਵੀ ਮੁਲਕ ਦੀ, ਕਿਸੇ ਵੀ ਰਾਜ ਦੀ ਸੱਤਾ ਪ੍ਰਾਪਤ ਕਰ ਲੈਂਦਾ ਸੀ। ਹੁਣ ਚਲੋ ਵੋਟਾਂ ਦੇ ਨਾਲ ਕੰਮ ਆ ਗਿਆ। ਤੇ ਉਦੋਂ ਵੀ ਇਹ ਹੁੰਦਾ ਸੀ ਕਿ ਆਪਣਾ ਕਿਲ੍ਹਾ ਬਚਾ ਲਓ, ਵੀ ਜਿ- ਜਿੱਥੇ ਸਾਡਾ ਰਾਜਾ ਆ, ਜਿੱਥੇ ਸਾਡੀ ਰਾਜਧਾਨੀ ਆ, ਜਿਹੜਾ ਜਿਹੜਾ ਸਾਡਾ ਬਈ ਰਾਜਾ ਆ, ਉਹਨੂੰ ਬਚਾ ਲਓ ਪਹਿਲਾਂ, ਉਹਨੂੰ ਕਿਸੇ ਤਰੀਕੇ ਨਾਲ ਸੇਫ ਕਰ ਲਓ। ਆਪ ਆਪ ਪਾਰਟੀ ਦਾ ਰਾਜਾ ਹੀ ਹਾਰ ਗਿਆ ਐਕਚੁਅਲੀ। ਇਹਨਾਂ ਦਾ ਜਿਹੜਾ ਮੇਨ ਕਿਲ੍ਹਾ ਸੀ, ਜਿੱਥੋਂ ਸ਼ੁਰੂਆਤ ਹੋਈ ਸੀ, ਉਹ ਕਿਲ੍ਹਾ ਭਾਜਪਾ ਨੇ ਢਾਹ ਦਿੱਤਾ ਹੈ। ਆਪ ਸੁਪਰੀਮੋ arvind kejriwal parvesh verma ਨੇ ਚਾਰ ਹਜ਼ਾਰ ਤੇ ਉਣਾਨਵੇਂ ਵੋਟਾਂ ਦੇ ਨਾਲ ਹਰਾਇਆ। ਦੂਜੇ ਵੱਡੇ ਲੀਡਰ aam aadmi party ਦੇ manish sisodia, Jangpura ਤੋਂ rahul gandhi ਨੂੰ ਇਹ ਕਹਿਣ ਵਾਲੇ ਕਿ ਇੰਦਰਾ ਗਾਂਧੀ ਵਾਲਾ ਹਾਲ ਹੋ ਜਾਊਗਾ, ਤਰਵਿੰਦਰ ਸਿੰਘ ਮਾਰਵਾ ਨੇ ਜਿਹਨੇ ਇਹ ਬਿਆਨ ਦਿੱਤਾ ਸੀ, ਉਹਨੇ manish sisodia ਨੂੰ ਛੇ ਸੌ ਪਝੱਤਰ ਵੋਟਾਂ ਦੇ ਨਾਲ ਜੰਗਪੁਰਾ ਤੋਂ ਹਰਾਤਾ। ਤੀਜੇ ਵੱਡੇ ਲੀਡਰ saurav bhardwaj, ਇਹ ਵੀ ਤਿੰਨ ਹਜ਼ਾਰ ਤੋਂ ਜ਼ਿਆਦਾ ਵੋਟਾਂ ਦੇ ਨਾਲ ਗ੍ਰੇਟਰ ਕੈਲਾਸ਼ ਦੀ ਸੀਟ ਸ਼ਿਖਾ ਰੋਏ ਤੋਂ ਹਾਰ ਗਏ। durgesh pathak, ਉਹ durgesh pathak ਜਿਹਨੇ ਜਦੋਂ ਵੀਹ ਸੌ ਸਤਾਰਾਂ ਦੀਆਂ ਪੰਜਾਬ ਅੰਦਰ ਚੋਣਾਂ ਹੋਈਆਂ, ਸਾਰੀ ਪੰਜਾਬ ਦੀ ਆਪ ਲੀਡਰਸ਼ਿਪ ਨੂੰ ਬਾਹਣੀ ਪਾਇਆ ਹੋਇਆ ਸੀ, ਤੇ durgesh pathak ਉਹਨਾਂ ਨੂੰ ਉਮੰਗ ਬਜਾਜ ਨੇ ਭੁਆ ਕੇ ਜ਼ਮੀਨ ਤੇ ਮਾਰਿਆ, ਇੱਕ ਹਜ਼ਾਰ ਦੋ ਸੌ ਇਕੱਤੀ ਵੋਟਾਂ ਦੇ ਨਾਲ ਪਟਕਣੀ ਦੇ ਦਿੱਤੀ। ਇੰਟਰਨੈਟ ਤੇ ਬੜੀ ਹੀ ਮਸ਼ਹੂਰ ਹਸਤੀ avad ojha ਅਠਾਈ ਹਜ਼ਾਰ ਵੋਟਾਂ ਦੇ ਨਾਲ ਰਵਿੰਦਰ ਸਿੰਘ ਨੇਗੀ ਤੋਂ ਹਾਰਿਆ। ਦੋਸਤੋ ਸਤਿ ਸ਼੍ਰੀ ਅਕਾਲ, ਮੈਂ Dev Inder Singh. ਦੋਸਤੋ, ਜਿਵੇਂ ਆਪਾਂ ਲੰਘੇ ਰੋਜ਼ ਗੱਲ ਕੀਤੀ ਸੀ ਕਿ delhi ਦੇ ਜਿਹੜੇ ਅਸੈਂਬਲੀ ਚੁਣਾਵ ਨੇ, ਉਹਨਾਂ ਦੇ ਜਿਹੜੇ ਨਤੀਜੇ ਨੇ ਉਹ ਕਾਫੀ ਜ਼ਿਆਦਾ ਹੈਰਾਨ ਕਰਨ ਵਾਲੇ ਹੋ ਸਕਦੇ ਨੇ। ਹਾਲਾਂਕਿ ਜਿਹੜੇ ਐਗਜ਼ਿਟ ਪੋਲਸ ਵਗੈਰਾ ਤੇ ਅੱਜ ਕੱਲ੍ਹ ਸਾਡੇ ਯਕੀਨ ਨਹੀਂ ਕੀਤਾ ਜਾਂਦਾ, ਤੇ ਆਬਵੀਅਸਲੀ ਉਹਦੀਆਂ ਬਹੁਤ ਸਾਰੀਆਂ ਵਜ੍ਹਾਵਾਂ ਨੇ, ਤੇ ਇਹਨਾਂ ਐਗਜ਼ਿਟ ਪੋਲਸ ਕਰਨ ਵਾਲਿਆਂ ਦੀਆਂ ਹੀ ਕਹਿ ਲਓ ਕਿ ਇਹਨਾਂ ਦੇ ਇੱਦਾਂ ਦੇ ਕਾਰੇ ਨੇ ਜਿਹਦੇ ਕਰਕੇ ਲੋਕੀ ਯਕੀਨ ਨਹੀਂ ਕਰਦੇ। ਪਰ ਐਕਚੁਅਲੀ delhi ਦੇ ਵਿੱਚ ਤਾਂ ਤਕਰੀਬਨ ਤਕਰੀਬਨ ਉੱਦਾਂ ਦਾ ਹੀ ਸਾਰਾ ਕੁਝ ਵਾਪਰ ਰਿਹਾ ਜਿੱਦਾਂ ਦਾ ਜਿਹੜੇ ਐਗਜ਼ਿਟ ਪੋਲਸ ਦੇ ਵਿੱਚ ਵਿਖਾਇਆ ਜਾ ਰਿਹਾ ਸੀਗਾ। ਹਾਲਾਂਕਿ ਜਦੋਂ ਆਪਾਂ ਮੈਂ ਰਿਕਾਰਡਿੰਗ ਕਰਨੀ ਸ਼ੁਰੂ ਕੀਤੀ ਆ ਉਹ, ਪਰ ਹੁਣ ਤਕਰੀਬਨ ਸਪਸ਼ਟ ਹੀ ਹੋ ਗਿਆ, ਬਹੁਤ ਸਾਰੇ ਨਤੀਜੇ ਹੁਣ ਤਾਂ ਆ ਵੀ ਚੁੱਕੇ। ਆਪਣੇ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਵੈਬਸਾਈਟ ਹੈ ਇਸ ਸਮੇਂ ਜਿਹੜੀ ਮੈਂ ਦੇਖ ਰਿਹਾ, ਉਹਦੇ ਵਿੱਚ ਅਠਤਾਲੀ ਸੀਟਾਂ ਦੇ ਉੱਤੇ ਭਾਜਪਾ ਤੇ ਬਾਈ ਸੀਟਾਂ ਦੇ ਉੱਤੇ aam aadmi party ਇਸ ਸਮੇਂ ਹੈਗੀ ਆ delhi ਦੇ ਵਿੱਚ। ਸੱਤਰ ਸੀਟਾਂ ਨੇ ਉੱਥੇ ਦੀਆਂ, ਬਾਈਆਂ ਤੇ aam aadmi party ਤੇ ਅਠਤਾਲੀਆਂ ਤੇ ਭਾਜਪਾ, ਤੇ ਕਾਂਗਰਸ ਵਾਲਿਆਂ ਦਾ ਖਾਤਾ ਖੁੱਲ੍ਹਾ ਕੋਈ ਨਹੀਂ। ਸੋ ਬਹੁਤ ਸਾਰੀਆਂ ਚੀਜ਼ਾਂ ਇਹਦੇ ਨਾਲ ਸਪਸ਼ਟ ਹੋ ਜਾਂਦੀਆਂ, ਤੇ ਜਿਵੇਂ ਮੈਂ ਕਿਹਾ ਕਿ ਇਹ ਤਾਂ ਚਲੋ ਤਕਰੀਬਨ ਸਪਸ਼ਟ ਹੋ ਗਿਆ ਕਿ ਭਾਜਪਾ ਜਿੱਤ ਗਈ ਹੈ delhi ਦੀਆਂ ਚੋਣਾਂ, ਇਹਦੇ ਵਿੱਚ ਤਾਂ ਹੁਣ ਕੋਈ ਦੋਹਰਾ ਨਹੀਂ ਇੱਥੇ ਹੈ ਨਹੀਂ ਕਿ ਹਜੇ ਤੱਕ ਦਾ ਜਿਹੜਾ ਵੋਟ ਸ਼ੇਅਰ ਆ ਇਹਦੇ ਵਿੱਚ ਕੋਈ ਹਲਕਾ ਫੁਲਕਾ ਫਰਕ ਆ ਜਾਣਾ, ਅਦਰਵਾਈਜ਼ ਤਰਤਾਲੀ ਪੁਆਇੰਟ ਇੱਕੀ ਪ੍ਰਤੀਸ਼ਤ ਜਿਹੜਾ aam aadmi party ਨੂੰ ਮਿਲਿਆ ਤੇ ਬੀਜੇਪੀ ਦਾ ਛਿਆਲੀ ਪੁਆਇੰਟ ਤੇ ਸਤਾਨਵੇਂ ਪ੍ਰਤੀਸ਼ਤ ਆ। ਵੋਟ ਸ਼ੇਅਰ ਦਾ ਕੋਈ ਜ਼ਿਆਦਾ ਫਰਕ ਨਹੀਂ ਕਿ ਪੰਜ ਕੁ ਪ੍ਰਤੀਸ਼ਤ ਦਾ ਹੀ ਜਿਹੜਾ ਬੀਜੇਪੀ ਦੇ ਕੋਲ ਜ਼ਿਆਦਾ ਆ, aam aadmi party ਨੂੰ ਚੰਗਾ ਵੋਟ ਸ਼ੇਅਰ ਆ, ਬਟ ਸਟਿਲ ਇਹਨਾਂ ਦੀ ਹਾਰ ਕਾਫੀ ਜ਼ਿਆਦਾ ਵੱਡੀ ਆ ਜੇਕਰ ਆਪਾਂ ਸੀਟਾਂ ਦੇ ਵਾਈਜ਼ ਦੇਖੀਏ ਤਾਂ। ਓਬਵੀਅਸਲੀ ਉਹਦੇ ਬਾਬਤ ਤੇ ਕੀ ਆ ਕੇ ਕਹਿੰਦੇ ਆ ਪ੍ਰੈਸ ਦੇ ਵਿੱਚ Aam aadmi party ਵਾਲੇ, ਕਿਉਂਕਿ ਜਿਹੜਾ ਬਹੁਤ ਵੱਡਾ ਇਹਨਾਂ ਨੇ ਸਾਰਾ ਕੁਝ ਦਾਅ ਤੇ ਲਾਤਾ ਸੀ। ਹੁਣ ਇਹਨੂੰ ਲੈ ਕੇ ਕਿਹੜੀ ਸੀਟ ਤੇ ਕਿੱਦਾਂ ਹੋਇਆ ਇਹ ਹਜੇ ਕਿਉਂਕਿ ਨਤੀਜੇ ਆ ਰਹੇ ਨੇ ਤੇ ਬਹੁਤ ਸਾਰੇ ਐਨਾਲਿਸਿਸ ਹੋਣੇ ਆ ਤੇ ਕੀ ਹੁੰਦਾ, ਕਿਹੜੀ ਕਿਹੜੀ ਸੀਟ ਤੇ ਕਿੱਦਾਂ ਕਿੱਦਾਂ ਕੌਣ ਕੌਣ ਹਾਰਿਆ, ਉਹ ਆਪਾਂ ਵੀ ਤੁਹਾਡੇ ਨਾਲ ਅਗਲੀ ਗੱਲਬਾਤ ਦੇ ਵਿੱਚ ਸਾਂਝਾ ਕਰਾਂਗੇ। ਪਰ ਇਸ ਸਮੇਂ ਜਿਹੜੀ ਇੱਕ ਗੱਲ ਸਪਸ਼ਟ ਹੋ ਗਈ ਆ ਕਿ Aam aadmi party delhi ਦੀਆਂ ਚੋਣਾਂ ਹਾਰ ਗਈ ਆ ਤੇ ਇਹਦੇ ਪ੍ਰਭਾਵ ਕੀ ਪੈ ਸਕਦੇ ਆ ਤੇ ਨਾਲ ਦੀ ਨਾਲ ਇਹਦੇ ਕਾਰਨ ਕੀ ਆ। ਅੱਛਾ, ਜੇਕਰ ਕਾਰਨਾਂ ਤੇ ਆਈਏ ਤਾਂ ਦੇਖੋ, ਜਦੋਂ ਕਿਸੇ ਵੀ ਨਵੀਂ ਚੀਜ਼ ਨੂੰ ਲੋਕੀ ਚੁਣਦੇ ਨੇ ਨਾ, ਉਹ ਪੁਰਾਣੀ ਨੂੰ ਨਕਾਰ ਕੇ ਚੁਣਦੇ ਹੁੰਦੇ ਆ, ਉਹ ਤੋਂ ਉਹਨਾਂ ਨੂੰ ਉਮੀਦਾਂ ਵੀ ਬਹੁਤ ਜ਼ਿਆਦਾ ਹੁੰਦੀਆਂ। ਖਾਸ ਕਰਕੇ ਆਪਾਂ ਜਦੋਂ ਸਿਆਸਤ ਦੀ ਗੱਲ ਕਰੀਏ, ਜਿਹੜੀ ਸਾਡੀ ਅੱਜ ਕੱਲ੍ਹ ਦੀ ਸਿਆਸਤ ਆ, ਜਿਹੜਾ ਇਹ ਜਮਹੂਰੀਅਤ ਆ, ਡੈਮੋਕ੍ਰੇਸੀ ਆ, ਇਹਦੇ ਵਿੱਚ ਕੀ ਆ ਕਿ ਪਾਰਟੀਆਂ ਨਵੀਆਂ ਨਵੀਆਂ ਆਉਂਦੀਆਂ ਰਹਿੰਦੀਆਂ। ਚਲੋ ਇੱਕ ਤਾਂ ਬਾਕੀ ਪੂਰੀ ਦੁਨੀਆ ਦੀ ਤਾਂ ਆਪਾਂ ਕੀ ਗੱਲ ਕਰਨੀ, ਜੇਕਰ ਆਪਾਂ ਇੰਡੀਆ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਸਾਨੂੰ ਪਤਾ ਕਿ ਇੰਡੀਆ ਦੇ ਵਿੱਚ ਦੋ ਹੀ ਪ੍ਰਮੁੱਖ ਪਾਰਟੀਆਂ ਨੇ, ਇੱਕ ਕਾਂਗਰਸ ਹੈ, ਇੱਕ ਭਾਰਤੀ ਜਨਤਾ ਪਾਰਟੀ ਹੈ, ਬਾਕੀ ਖੇਤਰੀ ਪਾਰਟੀਆਂ ਨੇ। ਅਸੀਂ ਪੰਜਾਬ ਦੀ ਜਦੋਂ ਗੱਲ ਕਰਾਂਗੇ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਪਹਿਲੇ ਨੰਬਰ ਤੇ ਆਉਣੀ ਆ। ਉਹ ਠੀਕ ਆ, ਹੁਣ ਅਕਾਲੀ ਦਲ ਉਹ ਬਾਦਲ ਧੜਾ ਬਸ ਬਣ ਕੇ ਰਹਿ ਗਿਆ, ਉਹ ਦੁਬਾਰਾ ਤਾਕਤ ਉਹਨਾਂ ਨੇ ਹਾਸਲ ਕਰ ਹੀ ਲੈਣੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ, ਕਿਉਂਕਿ ਇੱਕ ਖੇਤਰੀ ਧਿਰ ਪੰਜਾਬ ਨੂੰ ਉਹ ਹਮੇਸ਼ਾ ਮੈਨੂੰ ਜ਼ਾਤੀ ਤੌਰ ਤੇ ਲੱਗਦਾ ਕਿ ਉਹ ਉਹ ਰਵੇਗੀ ਇੱਕ ਨਾ ਇੱਕ। ਇਸ ਸਮੇਂ ਪੰਜਾਬ ਦੀ ਖੇਤਰੀ ਧਿਰ ਦਾ ਰੂਪ ਜਿਹੜਾ ਉਹ Aam aadmi party ਨੇ ਲਿਆ ਹੋਇਆ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ ਅਕਾਲੀ ਦਲ ਤੋਂ ਖਫਾ ਹੋ ਗਏ, Aam aadmi party ਵੱਲ ਚਲੇ ਗਏ ਸੀਗੇ। ਸੋ ਆਮ ਤੌਰ ਤੇ ਭਾਰਤ ਦੇ ਵਿੱਚ ਦੋ ਹੀ ਵੱਡੀਆਂ ਪਾਰਟੀਆਂ ਨੇ। ਹੁਣ ਕਾਂਗਰਸ ਜਿਹੜੀ ਸੀ ਉਹਨਾਂ ਨੇ ਤਾਂ ਲੜੀ ਆਜ਼ਾਦੀ ਦੀ ਲੜਾਈ ਦੇ ਟਾਈਮ ਤੋਂ, ਉਹ ਨਹਿਰੂ ਪਰਿਵਾਰ, ਗਾਂਧੀ ਪਰਿਵਾਰ, ਇਹ ਸਾਰਾ ਜਿੰਨੇ ਵੀ ਤਗੜੇ ਲੀਡਰ ਸੀਗੇ ਉਹ ਆਜ਼ਾਦੀ ਦੇ ਜਿਹੜਾ ਸੰਗਰਾਮ ਦੇ ਵਿੱਚ ਉਹ ਸ਼ਾਮਲ ਰਹੇ ਤੇ ਗੋਰਿਆਂ ਦਾ ਜਿਹੜਾ ਵੀ ਸਾਡਾ ਇਹ ਟਰਾਂਜੀਸ਼ਨ ਹੋਇਆ ਉਹਦੇ ਵਿੱਚ ਉਹਨਾਂ ਦੀ ਮੁੱਖ ਭੂਮਿਕਾ ਸੀ ਨਹਿਰੀ ਨਹਿਰੂ ਹੁਣਾਂ ਦੀ, ਤੇ ਇਸ ਕਰਕੇ ਓਬਵੀਅਸਲੀ ਉਹਨਾਂ ਦੀ ਇੱਕ ਸੱਤਾ ਤੇ ਉਹਨਾਂ ਦਾ ਦਬਦਬਾ ਬਣ ਗਿਆ ਤੇ ਕਾਂਗਰਸ ਲਗਾਤਾਰ ਫਿਰ ਉਹ ਬਾਅਦ ਵਿੱਚ ਉਸੇ ਪਰਿਵਾਰ ਦੇ ਕੋਲ, ਨਹਿਰੂ ਗਾਂਧੀ ਪਰਿਵਾਰ ਦੇ ਕੋਲ ਹੀ ਸੱਤਾ ਚੱਲਦੀ ਰਹੀ, ਕਿਉਂਕਿ ਉਹ ਦਬਦਬਾ ਬਣ ਗਿਆ ਸੀ ਇੱਕ ਪਿਛਲੇ ਕਈ ਸਾਲਾਂ ਤੋਂ। ਜਿਹੜੀ ਬੀਜੇਪੀ ਸੀ ਉਹ ਉਹਨਾਂ ਨੇ ਵੀ ਕਈ ਰੂਪ ਬਦਲੇ। ਤੁਹਾਨੂੰ ਪਤਾ ਕਿ ਆਰ ਐਸ ਐਸ ਨੇ ਜਿਹੜਾ ਜਦੋਂ ਉਹਨਾਂ ਨੇ ਸ਼ੁਰੂਆਤ ਕੀਤੀ ਹੈ ਇਸ ਧਰਮ ਵਾਲੇ ਖੇਤਰ ਦੇ ਵਿੱਚ, ਫਿਰ ਉਹਨਾਂ ਨੇ ਆਪਣਾ ਪੋਲੀਟੀਕਲ ਵਿੰਗ ਬਣਾਇਆ। ਬਾਅਦ ਚੋਂ ਨਹੀਂ ਚਲੋ ਵਾਜਪੇਈ ਉਹਨਾਂ ਨੇ ਜਿਹੜਾ ਪਾਰਟੀ ਬਣਾਈ, ਪਹਿਲੀ ਵਾਰ ਇੱਕ ਦੋ ਸੀਟਾਂ ਇਹਨਾਂ ਨੇ ਜਿੱਤੀਆਂ ਸੀਗੀਆਂ, ਤੇ ਪਰ ਬੜੇ ਮਿਹਨਤ ਕਰਕੇ ਬਹੁਤ ਵੱਡਾ ਸੰਗਠਨ ਕੀਤਾ, ਵੱਖ-ਵੱਖ ਰਾਜਾਂ ਦੇ ਵਿੱਚ ਫੈਲਾਅ ਕੀਤਾ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੀਡਰਾਂ ਦਾ ਉਭਾਰ ਹੋਇਆ। ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਵੀ ਹੋਇਆ, ਚਲੋ ਉਹਨਾਂ ਦਾ ਇੱਕ ਬਾਅਦ ਵਿੱਚ ਲੀਡਰ ਬਣ ਗਿਆ ਜਵਾਹਰ ਲਾਲ ਨਹਿਰੂ, ਤੇ ਬਾਅਦ ਵਿੱਚ ਉਹਨਾਂ ਦੇ ਪਰਿਵਾਰ ਦੀ ਸੱਤਾ ਚੱਲਦੀ ਰਹੀ। ਤੇ ਇੱਧਰ ਬੀਜੇਪੀ ਦੇ ਵਿੱਚ ਵੀ ਵੱਖ-ਵੱਖ ਲੀਡਰਸ਼ਿਪ ਦਾ ਬੜੀ ਵੱਡੀ ਤੌਰ ਤੇ ਉਭਾਰ ਹੋਇਆ ਤੇ ਕਹਿ ਲਓ ਕਿ ਉਹਨਾਂ ਨੇ ਉਭਾਰ ਹੋਣ ਵੀ ਦਿੱਤਾ। ਤੇ ਉਸ ਉਭਾਰ ਦੇ ਵਿੱਚੋਂ ਫਿਰ ਹੌਲੀ-ਹੌਲੀ ਆਖਰ ਕਿੰਨੇ ਸਾਲਾਂ ਦੀ ਮਿਹਨਤ ਤੋਂ ਬਾਅਦ ਤੇ ਮੋਦੀ ਤੇ ਸ਼ਾਹ ਨਿਕਲੇ ਤੇ ਉਹਨਾਂ ਨੇ ਹੁਣ ਪੂਰਾ ਕਬਜ਼ਾ ਕੀਤਾ ਹੋਇਆ। ਹਾਲਾਂਕਿ ਉਹ ਆਰ ਐਸ ਐਸ ਦੇ ਵੱਲੋਂ ਹੁਣ ਇਨ ਅ ਵੇ ਫਾਈਟ ਬੈਕ ਕੀਤਾ ਜਾ ਰਿਹਾ ਕਿ ਬੀਜੇਪੀ ਨੂੰ ਦੁਬਾਰਾ ਜਿਹੜਾ ਆਪਣੇ ਵਾਪਸ ਆਪਣੇ ਕੋਲ ਲਿਆਂਦਾ ਜਾਵੇ, ਜਿਹੜਾ ਮੋਦੀ ਤੇ ਸ਼ਾਹ ਦੀ ਕੋਟਰੀ ਨੂੰ ਥੋੜ੍ਹਾ ਜਿਹਾ ਲਾਂਭੇ ਕਰਕੇ, ਬਟ ਅਦਰਵਾਈਜ਼ ਜਿਹੜਾ ਹੁਣ ਇਹਨਾਂ ਦੇ ਕੋਲ ਤਾਕਤ ਆਈ ਆ, ਪਰ ਉਹਦੇ ਪਿੱਛੇ ਵੀ ਇੱਕ ਬੜੀ ਵੱਡੀ ਜਿਹੜੀ ਆ ਇਤਿਹਾਸ ਖੜਾ ਆਰ ਐਸ ਐਸ ਦੀ ਮਿਹਨਤ ਦਾ। ਤੇ ਜਿਹੜੀ Aam aadmi party ਸੀਗੀ, ਇਹਨਾਂ ਨੂੰ ਤਾਂ ਹਜੇ ਆਇਆਂ ਨੂੰ ਜ਼ੁਮਾ ਜ਼ੁਮਾ ਚਾਰ ਦਿਨ ਹੋਏ ਸੀ, ਤੇ ਇਹਨਾਂ ਨੇ ਤਾਂ ਜਿੱਥੇ ਆਪਣਾ ਫੈਲਾਅ ਕਰਨਾ ਸੀ, ਜਿੱਥੇ ਆਪਣੇ ਸੰਗਠਨ ਨੂੰ ਵੱਡਾ ਕਰਨਾ ਸੀ, ਉੱਥੇ ਹੀ ਸੰਗਠਨ ਨੂੰ ਸੰਕੋੜ ਕੇ ਛੋਟਾ ਜਿਹਾ ਕਰ ਲਿਆ।
ਇਹਨਾਂ ਦੇ ਕੋਲ ਕੋਈ ਛੋਟੇ ਲੀਡਰ ਨਹੀਂ ਸੀ, ਪ੍ਰਸ਼ਾਂਤ ਭੂਸ਼ਣ, yogender yadav, dr kumar vishwas, ਫਿਰ ਇੱਧਰੋਂ ਡਾਕਟਰ ਪੰਜਾਬ ਦੇ ਵਿੱਚੋਂ ਤੁਸੀਂ ਦੇਖੋ ਡਾਕਟਰ ਧਰਮਵੀਰ ਗਾਂਧੀ, ਸੁਖਪਾਲ ਖਹਿਰਾ, ਸੁੱਚਾ ਸਿੰਘ ਛੋਟੇਪੁਰ, ਇੱਕ ਬਾਈ ਜੱਸੀ ਜਸਰਾਜ ਹੁੰਦਾ ਸੀ, ਉਹ ਚਲੋ ਇਹਨਾਂ ਨੇ ਉਹ ਵਿਚਾਰੇ ਨੂੰ ਇੱਦਾਂ ਹੀ ਹੇਠਾਂ ਉੱਤੇ ਕਰਕੇ ਬਾਅਦ ਚੋਂ ਨਹੀਂ ਉਹਨੇ ਬੀਜੇਪੀ ਜੁਆਇਨ ਕਰ ਲਈ, ਪਰ ਉਹ ਚੰਗਾ ਲੀਡਰ ਲੀਡਰ ਮਟੀਰੀਅਲ ਸੀਗਾ ਮੈਨੂੰ ਜ਼ਾਤੀ ਤੌਰ ਤੇ ਲੱਗਦਾ ਇਹ ਪੰਜਾਬ ਦੇ ਪਰਾਏ ਦੇ ਵਿੱਚ ਜੇਕਰ ਆਪਾਂ ਵੇਖੀਏ ਤਾਂ। ਇਸੇ ਤਰੀਕੇ ਨਾਲ ਹੋਰ ਕਿੰਨੇ ਗੁਰਪ੍ਰੀਤ ਘੁੱਗੀ ਇਹਨਾਂ ਦੇ ਵੱਲ ਨੂੰ ਆਏ, ਕਿੰਨੇ ਲੋਕ ਸੀਗੇ ਜਿਹੜੇ ਇਹਨਾਂ ਦੇ ਵੱਲ ਨੂੰ ਆਏ aam aadmi party ਦੇ ਵੱਲ ਨੂੰ। ਪਰ ਪੰਜਾਬ ਦੇ ਵਿੱਚ ਭਗਵੰਤ ਮਾਨ ਨੇ ਤੇ delhi ਦੇ ਵਿੱਚ kejriwal ਨੇ, ਤੇ ਵੈਸੇ ਵੀ ਓਵਰਆਲ ਨੈਸ਼ਨਲ ਪਾਰਟੀ ਦੇ ਵਿੱਚ ਅੱਛਾ ਭਗਵੰਤ ਮਾਨ ਨੂੰ ਵੀ ਉਹਨਾਂ ਨੇ ਤਾਂ ਇੰਨਾ ਵੱਡਾ ਹੋਣ ਦੇ ਦਿੱਤਾ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹਦੀ ਦੁੱਖ ਦੀ ਰਗ ਇੱਕ ਸਾਡੇ ਕੋਲ ਹੈਗੀ ਆ ਤੇ ਇਹ ਸਾਡੀ ਗੱਲ ਮੰਨ ਲੈਂਦਾ, ਤੇ ਉਹ ਸਾਨੂੰ ਨਜ਼ਰ ਵੀ ਆਉਂਦਾ ਵੀ ਭਗਵੰਤ ਮਾਨ ਨੂੰ ਜੋ ਕਹੋ delhi ਵਾਲੇ ਭਗਵੰਤ ਮਾਨ ਉਹ ਮੰਨਦਾ। ਸੋ ਇਸ ਕਰਕੇ ਇਹਨੂੰ ਤਾਂ ਇੱਥੇ ਜਿਹੜਾ ਚੱਲਣ ਲਈ ਕਹਿ ਲਓ ਕਿ ਇਹਨੂੰ ਮੁੱਖ ਮੰਤਰੀ ਵੀ ਬਣਾ ਦਿੱਤਾ, ਸਾਰਾ ਕੁਝ ਭਗਵੰਤ ਸਿੰਘ ਮਾਨ ਨੂੰ ਕਰ ਪੰਜਾਬ ਦੇ ਵਿੱਚ ਕਰ ਦਿੱਤਾ, ਪਰ ਜਿਹੜੇ ਉੱਥੇ delhi ਦੇ ਵਿੱਚ ਇਹਨਾਂ ਨੂੰ ਕੋਈ ਹਲਕੀ ਜਿਹੀ ਵੀ ਟੱਕਰ ਦੇ ਸਕਦੇ ਸੀ, kejriwal ਸਾਹਿਬ ਮੁੱਖ ਮੰਤਰੀ ਬਣੇ, ਸੁਪਰੀਮੋ ਬਣੇ, ਤਾਂ ਇਹਨਾਂ ਨੇ yogender yadav ਵੀ ਛਾਂਗਤਾ, ਕੁਮਾਰ ਵਿਸ਼ਵਾਸ ਵੀ ਬਾਅਦ ਚੋਂ ਨਹੀਂ ਛਾਂਗਤਾ, ਹੋਰ ਜਿੰਨੇ ਪ੍ਰਸ਼ਾਂਤ ਭੂਸ਼ਣ ਹੋਣੀ ਸੀ ਜਿਨ੍ਹਾਂ ਦੇ ਪੈਸਿਆਂ ਨੇ, ਜਿਨ੍ਹਾਂ ਦੇ ਪਹਿਲੀਆਂ ਡੋਨੇਸ਼ਨਾਂ ਕਰਕੇ ਇਸ ਪਾਰਟੀ ਨੂੰ ਖੜਾ ਕੀਤਾ ਸੀ, ਉਹਨਾਂ ਨੂੰ ਸਾਰਿਆਂ ਨੂੰ ਅਲਵਿਦਾ ਕਹਿ ਦਿੱਤਾ। ਤੇ ਹੁਣ ਪਿੱਛੇ ਕੀ ਰਹਿ ਗਿਆ? ਉਹੀ ਬਸ arvind kejriwal, manish sisodia ਤੇ ਉਹ ਤਿੰਨ ਚਾਰ ਜਾਣੇ ਸੀ। arvind kejriwal ਸਾਹਿਬ ਜਿਸ ਲੈਵਲ ਦਾ ਆਪਣੇ ਆਪ ਨੂੰ, ਉਹ ਤਾਂ ਕਹਿੰਦੇ ਸੀ ਕਿ ਪ੍ਰਧਾਨ ਮੰਤਰੀ ਬਣਾਉਣਾ ਸੀ ਭਾਰਤ ਦਾ ਉਹਨਾਂ ਨੂੰ। ਚਲੋ ਹਜੇ ਇਹ ਤਾਂ ਚਲੋ ਫਿਊਚਰ ਦੀਆਂ ਗੱਲਾਂ ਨੇ, ਪੋਲਿਟਿਕਸ ਦੇ ਵਿੱਚ ਬਹੁਤ ਕੁਝ ਹੁੰਦਾ ਰਹਿੰਦਾ, ਪਰ ਇਹਨਾਂ ਨੇ ਕਹਿ ਲਓ ਕਿ ਜਿਹੜੀ ਵਿਚਾਰਧਾਰਾ ਤੇ ਇਹ ਆਏ ਸੀ ਜਦੋਂ ਉਸ ਨੂੰ ਹੀ ਤਿਲਾਂਜਲੀ ਦੇ ਦਿੱਤੀ, ਤੇ ਓਬਵੀਅਸਲੀ ਫਿਰ ਜਦੋਂ ਲੋਕਾਂ ਨੂੰ ਲੱਗਾ ਕਿ ਇਹਨਾਂ ਦੇ ਵਿੱਚ ਤੇ ਉਹਨਾਂ ਦੇ ਵਿੱਚ ਕੋਈ ਫਰਕ ਨਹੀਂ, ਲੋਕਾਂ ਨੇ aam aadmi party ਨੂੰ ਤਾਂ ਇਸੇ ਕਰਕੇ ਚੁਣਿਆ ਸੀ ਨਾ ਕਿ ਬਾਕੀ ਪਾਰਟੀਆਂ ਦੇ ਨਾਲੋਂ aam aadmi party ਅੱਡ ਹੈ, ਵੱਖਰੀ ਹੈ। ਤੇ ਜਦੋਂ ਲੋਕਾਂ ਨੂੰ ਲੱਗਾ ਕਿ ਭਾਈ ਇਹ ਵੀ ਉਹਨਾਂ ਵਰਗਾ ਹੀ ਨੇ, ਵੀ ਇਹਨਾਂ ਦਾ ਵੀ ਕੋਈ ਖਾਸ ਫਰਕ ਹੈ ਕੋਈ ਨਹੀਂ, ਤੇ ਫਿਰ ਲੋਕਾਂ ਨੂੰ ਲੱਗਦਾ ਵੀ ਠੀਕ ਹੈ ਜੀ, ਫਿਰ ਅਸੀਂ ਜਿਹੜਾ ਵੱਡਾ ਘਰ ਹੈ ਵੀ ਹੁਣ ਦੇਖੋ ਮੋਦੀ ਤੇ ਸ਼ਾਹ ਦੀ ਤਾਕਤ ਹੈ ਭਾਈ delhi ਦੇ ਵਿੱਚ, ਇੰਡੀਆ ਤੇ ਰਾਜ ਕਰਦੇ ਨੇ ਲਗਾਤਾਰ ਪੰਦਰਾਂ ਸਾਲ ਤਾਂ ਉਹਨਾਂ ਨੂੰ ਹੋ ਜਾਣੇ ਆ ਹੁਣ, ਤੇ ਜਿਸ ਤਰੀਕੇ ਦੀ ਬਾਕੀ ਪਾਰਟੀਆਂ ਦੇ ਹਾਲਾਤ ਹੈ ਲੱਗਦਾ ਇਦਾਂ ਵੀ ਅਗਲੀ ਵਾਰ ਨੂੰ ਵੀ ਸ਼ਾਇਦ ਭਾਜਪਾ ਦੀ ਵੀ ਵਾਰੀ ਆਉਣੀ ਹੈ, ਤੇ ਜਿੱਦਾਂ ਅੱਗੇ ਇੰਦਰਾ ਗਾਂਧੀ ਨੇ ਲੰਬਾ ਸਮਾਂ ਰਾਜ ਕੀਤਾ, ਹੁਣ ਇਦਾਂ ਹੀ ਮੋਦੀ ਸ਼ਾਹ ਤੇ ਭਾਜਪਾ ਕਰ ਰਹੀ ਹੈ। ਵੀ ਫੇਰ ਅਗਲੇ ਸੋਚਦੇ ਆ ਵੀ ਜਦ ਇਹਨਾਂ ਦੇ ਵਿੱਚ ਤੇ ਇਹਨਾਂ ਦੇ ਵਿੱਚ ਕੋਈ ਫਰਕ ਹੀ ਨਹੀਂ, ਵੀ ਫੇਰ ਅਸੀਂ ਕਿਉਂ ਪੰਗਾ ਲੈਣਾ, ਅਸੀਂ ਏਡੀ ਵੱਡੀ ਧਿਰ ਦੇ ਨਾਲ ਪੰਗਾ ਵੀ ਲੈਣਾ, ਉਹਨਾਂ ਨੂੰ ਹਰਾ ਕੇ ਅਸੀਂ ਇਹਨਾਂ ਨੂੰ ਜਿਤਾਉਂਦੇ ਆ ਹਰੇਕ ਵਾਰ, ਵੀ ਇੱਦਾਂ ਕਦੇ ਵਾਅਦੇ ਉਹ ਕਰਕੇ ਹਰੇਕ ਵਾਰ ਨਿਕਲ ਜਾਂਦੇ, ਉੱਦਾਂ ਦੀਆਂ ਗੱਲਾਂ ਇਹ ਕਰਦੇ ਆ, ਉਹੀ ਸੱਤਾ ਤੇ ਕਬਜ਼ਾ ਉਹਨਾਂ ਦਾ ਰਹਿੰਦਾ। ਉੱਥੇ ਇੰਨੇ ਸਾਲਾਂ ਦੀ ਮਿਹਨਤ ਤੋਂ ਬਾਅਦ ਮੋਦੀ ਤੇ ਸ਼ਾਹ ਨੇ ਭਾਜਪਾ ਤੇ ਆਪਣਾ ਜਿਹੜਾ ਹੱਕ ਕਰ ਲਿਆ, ਤੇ ਇੱਧਰ ਹਜੇ ਦਸ ਪੰਦਰਾਂ ਸਾਲ ਹੋਏ ਸੀਗੇ ਤੇ kejriwal ਸਾਹਿਬ ਤੇ kejriwal ਸਾਹਿਬ ਹੋਈ, Aam aadmi party is kejriwal ਤੇ kejriwal is Aam Aadmi Party. Punjab ਦੇ ਵਿੱਚ ਭਗਵੰਤ ਸਿੰਘ ਮਾਨ ਤੋਂ ਬਾਅਦ ਦੇਖ ਲਓ ਤੁਸੀਂ ਕਿਹੜਾ ਕੋਈ ਲੀਡਰ ਹੈ। ਸੋ ਉਹਦੀ ਕਮੀ ਸਾਨੂੰ ਨਜ਼ਰ ਜਿਹੜਾ ਇਹਨਾਂ ਦੇ ਚੋਣ ਪ੍ਰਚਾਰ 'ਚ ਵੀ ਆਉਂਦੀ ਹੈ। ਹੁਣ delhi ਦੇ ਵਿੱਚ ਇੱਕੋ ਇੱਕ ਲੀਡਰ ਸੀ ਜਿਹਦੀ ਮੰਗ ਸੀ ਸਭ ਤੋਂ ਜ਼ਿਆਦਾ ਚੋਣ ਪ੍ਰਚਾਰ ਦੇ ਲਈ, ਉਹ ਭਗਵੰਤ ਸਿੰਘ ਮਾਨ ਦੀ ਸੀ। ਤੇ ਪੰਜਾਬ ਦੇ ਜਿਹੜੇ ਬਾਕੀ ਮੈਂ ਤਗੜੇ ਲੀਡਰ ਗਿਣਾਏ ਆ, ਜੇਕਰ ਉਹਨਾਂ ਨੂੰ ਬਰਾਬਰ ਇਹਨਾਂ ਨੇ ਨਾਲ ਰੱਖਿਆ ਹੁੰਦਾ ਤੇ ਉਹ ਵੀ ਚੰਗੇ ਤਗੜਾ ਇਹਨਾਂ ਦੇ ਲਈ ਇੱਕ ਬਣ ਸਕਦਾ ਸੀਗਾ। ਪਰ ਚਲੋ ਦੇਖਦੇ ਹਾਂ ਹੁਣ ਇਹਦੇ ਤੋਂ ਇਹ ਕੀ ਸਿੱਖਦੇ ਨੇ। ਇਹਦੀ ਮੇਨ ਵਜ੍ਹਾ ਇਹ ਮੈਨੂੰ ਤਾਂ ਜ਼ਾਤੀ ਤੌਰ ਤੇ ਨਜ਼ਰ ਆਉਂਦੀ ਆ, ਬਾਕੀ ਅੰਕੜੇ ਕੀ ਕਹਿੰਦੇ ਨੇ ਉਹ ਬਹੁਤ ਸਾਰੀਆਂ ਗੱਲਾਂ ਹਜੇ ਸਪਸ਼ਟ ਹੋਣੀਆਂ ਆ। ਇਹਨਾਂ ਦੇ ਉੱਤੇ ਇੱਕ ਲੱਗਾ ਨਾ ਆਰੋਪ ਲੱਗਾ, ਜਿਹਨੂੰ ਕਿ ਆਬਵੀਅਸਲੀ kejriwal ਸਾਹਿਬ ਜਿਹੜਾ ਨਕਾਰਦੇ ਨੇ, ਪਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਗੱਲ ਚਲੇ ਜਾਂਦੀ ਜਿਨ੍ਹਾਂ ਨੂੰ ਇੰਨਾ ਚਿਰ ਜ਼ਮਾਨਤ ਨਹੀਂ ਮਿਲੀ। ਉਹਦੀ ਆਬਵੀਅਸਲੀ Aam aadmi party ਦਾ ਇਹ ਕਹਿਣਾ ਕਿ ਸਾਡੇ ਉੱਤੇ ਇਲਜ਼ਾਮ ਹੈ, ਇਹ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ, ਕਿਉਂਕਿ ਬੀਜੇਪੀ ਦੇ ਕੋਲ ਸਾਰੀਆਂ ਏਜੰਸੀਜ਼ ਵਗੈਰਾ ਹੈਗੀਆਂ ਨੇ, ਤਾਕਤਵਰ ਹੈ ਬੀਜੇਪੀ, ਇਸ ਕਰਕੇ ਸਾਡੇ ਨਾਲ ਧੱਕਾ ਕਰਦੀ ਆ। ਪਰ ਇਹ ਜ਼ਰੂਰ ਹੈ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਗੱਲ ਚਲੇ ਗਈ। ਤੇ ਆਬਵੀਅਸਲੀ ਜਦੋਂ kejriwal ਸਾਹਿਬ ਨੇ ਇਹ ਕਿਹਾ ਕਿ ਮੈਂ ਹੁਣ ਦੁਬਾਰਾ ਮੁੱਖ ਮੰਤਰੀ ਉਦੋਂ ਬਣੂੰਗਾ ਜਦੋਂ ਤੁਸੀਂ ਲੋਕੀ ਮੈਨੂੰ ਦੁਬਾਰਾ ਜਿਤਾਉਣਗੇ, ਤੇ ਜੇਕਰ ਉਹ ਹਰਾਉਂਦੇ ਨੇ ਫਿਰ that means ਲੋਕੀ ਉਹਨਾਂ ਤੇ ਯਕੀਨ ਨਹੀਂ ਕਰਦੇ, ਤੇ ਇਹ ਤਾਂ ਹੁਣ ਉਹਨਾਂ ਨੂੰ ਅਦਾਲਤ ਦੇ ਵਿੱਚ ਕੇਸ ਲੜ ਕੇ ਹੀ ਬਰੀ ਹੋਣਾ ਪੈਣਾ, ਤੇ ਫਿਰ ਹੀ ਲੋਕੀ ਕਹਿ ਲਓ ਕਿ ਕਿਤੇ ਨਾ ਕਿਤੇ ਉਹਨਾਂ ਤੇ ਯਕੀਨ ਕਰਨਗੇ। ਲੋਕਾਂ ਨੂੰ ਯਕੀਨ ਦਿਵਾਉਣਾ ਪੈਣਾ ਉਹਨਾਂ ਨੂੰ ਕਿ ਹਾਂ ਮੈਂ ਇੱਦਾਂ ਦਾ ਨਹੀਂ ਹੈਗਾ, ਕਿਉਂਕਿ ਲੋਕਾਂ ਨੇ ਇਹਨਾਂ ਤੇ ਯਕੀਨ ਹੀ ਇਸ ਕਰਕੇ ਪਹਿਲਾਂ ਇਹਨਾਂ ਨੂੰ ਸੱਤਾ ਹੀ ਇਸ ਕਰਕੇ ਦਿੱਤੀ ਸੀ ਕਿ ਇਹਨਾਂ ਨੂੰ ਲੋਕੀ ਇਮਾਨਦਾਰ ਸਮਝਦੇ ਸੀ। ਸੋ ਇੱਕ ਤਾਂ ਇਹ ਬਹੁਤ ਵੱਡੀ ਵਜ੍ਹਾ ਰਹੀ ਹੈ ਕਿ ਜਿਹੜਾ ਇਹਨਾਂ ਦੇ ਉੱਤੇ ਇਹ ਆਰੋਪ ਲੱਗਾ ਜਿਹੜਾ ਇਹ, ਕਿਉਂਕਿ ਹਜੇ ਕੇਸ ਚੱਲ ਰਿਹਾ, ਆਪਾਂ ਨੂੰ ਨਹੀਂ ਪਤਾ ਕਿੱਧਰ ਨੂੰ ਕਹਾਣੀ ਜਾਣੀ ਆ, ਪਰ ਇਹਨਾਂ ਤੇ ਆਰੋਪ ਬੜਾ ਇਹ ਭਿਆਨਕ ਆ ਜਿਹੜਾ ਇਹ ਸ਼ਰਾਬ ਨੀਤੀ ਵਾਲਾ ਆ। ਤੁਹਾਨੂੰ ਪਤਾ ਕਿ ਬਹੁਤ ਲੰਬਾ ਸਮਾਂ ਜਿਹੜਾ ਇਹ ਜੇਲ੍ਹ ਦੇ ਵਿੱਚ ਵੀ ਰਹੇ ਨੇ arvind kejriwal, ਇਹਦੇ ਹਿਸਾਬ ਇਹਦੇ ਚੱਲਦੇ ਆ। ਤੇ ਦੂਜੀ ਸਭ ਤੋਂ ਵੱਡੀ ਵਜ੍ਹਾ ਇਹ ਜਿਹੜੀ ਕਿ ਦੂਜੀਆਂ ਪਾਰਟੀਆਂ ਵਾਂਗੂ ਹੀ Aam aadmi party ਵੀ ਹੋ ਗਈ। ਫਿਰ ਲੋਕੀ ਜਿਵੇਂ ਮੈਂ ਕਿਹਾ ਕਿ ਲੋਕਾਂ ਨੂੰ ਜੇ ਲੱਗਦਾ ਕਿ ਭਾਈ ਇਹਨਾਂ ਦੇ ਤੇ ਵਿੱਚ ਤੇ ਉਹਨਾਂ ਦੇ ਵਿੱਚ ਕੋਈ ਖਾਸ ਫਰਕ ਨਹੀਂ, ਤਾਂ ਫਿਰ ਅਸੀਂ ਵੱਡੀ ਧਿਰ ਨੂੰ ਚੁਣਦੇ ਹਾਂ। ਲੋਕਾਂ ਨੇ ਤਾਂ ਪਹਿਲਾਂ ਇਹਨਾਂ ਨੂੰ ਚੁਣਿਆ ਸੀਗਾ ਨਾ, ਦੇਖੋ ਬੜੀ ਨਵੀਂ ਚੀਜ਼ ਸੀ ਉਦੋਂ। ਅੱਛਾ, ਇਹਨਾਂ ਦਾ ਸੋਸ਼ਲ ਮੀਡੀਆ ਦਾ ਵਾਰ ਇਹ ਵੀ ਉਦੋਂ ਕਿਹਾ ਜਾਂਦਾ ਸੀ ਕਿ ਬੀਜੇਪੀ ਨੂੰ ਜੇਕਰ ਸੋਸ਼ਲ ਮੀਡੀਆ ਤੇ ਕੋਈ ਟੱਕਰ ਦਿੰਦਾ ਤੇ Aam aadmi party ਦਿੰਦਾ। ਨਵੀਂ ਪਾਰਟੀ ਸੀ, ਨਵੇਂ ਲੋਕ ਇਹਨਾਂ ਦੇ ਨਾਲ ਜੁੜੇ ਸੀ, ਯੰਗ ਜਨਰੇਸ਼ਨ ਇਹਨਾਂ ਦੇ ਨਾਲ ਸੀ, ਬਟ ਸਟਿਲ ਕਿਤੇ ਨਾ ਕਿਤੇ ਤਾਂ ਇਹਨਾਂ ਨੂੰ ਵੀ ਆਪਣਾ ਕਹਿ ਲਓ ਕਿ ਅੰਦਰ ਝਾਤ ਹੁਣ ਮਾਰਨੀ ਚਾਹੀਦੀ ਆ ਵੀ ਸਾਡੇ ਤੋਂ ਵੀ ਬਹੁਤ ਸਾਰੀਆਂ ਗਲਤੀਆਂ ਹੋਈਆਂ ਨੇ। ਜਿਹੜੇ ਲੋਕ ਸਾਡੇ ਨਾਲ ਇਸ ਕਰਕੇ ਜੁੜੇ ਸੀ ਕਿ ਅਸੀਂ ਵੱਖ ਹਾਂ, ਅਸੀਂ ਜਿਹੜਾ ਸਾਰਿਆਂ ਤੋਂ ਵੱਖਰੇ ਹੋ ਕੇ ਲੋਕਾਂ ਨੂੰ ਇੱਕ ਨਵੀਂ ਰਾਜਨੀਤੀ ਦੀ ਆਸ ਜਿਹੜੀ ਆ ਜਗਾਈ ਸੀ, ਕਿ ਅਸੀਂ ਉਹ ਕੰਮ ਨਹੀਂ ਕਰ ਸਕੇ। ਤੇ ਇਹ ਹੁਣ ਤੋਂ ਹੀ ਭਗਵੰਤ ਸਿੰਘ ਮਾਨ ਨੂੰ ਵੀ ਤੇ Aam aadmi party Punjab ਨੂੰ ਵੀ ਦੇਖਣਾ ਸ਼ੁਰੂ ਕਰ ਦੇਣਾ ਚਾਹੀਦਾ ਕਿ ਜੇਕਰ ਲੋਕਾਂ ਨੇ ਇਹਨਾਂ ਨੂੰ, ਅਕਾਲੀਆਂ ਨੂੰ, ਕਾਂਗਰਸੀਆਂ ਨੂੰ ਛੱਡ ਕੇ ਇਹਨਾਂ ਵੱਲ ਨੂੰ ਆਏ ਸੀ ਨਾ, ਤੇ ਇਹਦਾ ਮਤਲਬ ਇਹ ਸੀ ਕਿ ਲੋਕੀ ਤੁਹਾਨੂੰ ਉਹਨਾਂ ਤੋਂ ਵੱਖਰੇ ਸਮਝਦੇ ਸੀ। ਜੇਕਰ ਤੁਸੀਂ ਉਹਨਾਂ ਦੀਆਂ ਉਦਾਹਰਨਾਂ ਦੇਣੀਆਂ ਜੀ ਉਹ ਆਹ ਨਹੀਂ ਸੀ ਕਰਦੇ, ਦੇਖੋ ਉਹ ਉਹ ਵੀ ਤਾਂ ਇੱਦਾਂ ਹੀ ਕਰਦੇ ਸੀ, ਅਸੀਂ ਵੀ ਅਸੀਂ ਬਸ ਉਹਨਾਂ ਤੋਂ ਹਲਕਾ ਜਿਹਾ ਬਿਹਤਰ ਕਰ ਦਿੱਤਾ, ਤਾਂ ਕਰਕੇ ਲੋਕਾਂ ਨੇ ਤੁਹਾਨੂੰ ਨੱਬੇ ਸੀਟਾਂ ਨਹੀਂ ਸੀ ਜਿਤਾਈਆਂ। ਤੁਹਾਨੂੰ ਉਹਨਾਂ ਤੋਂ ਬਹੁਤ ਜ਼ਿਆਦਾ ਬਿਹਤਰ ਕਰਨਾ ਪੈਣਾ ਤੇ ਅਲੱਗ ਕਰਨਾ ਪੈਣਾ। ਤੇ ਇੱਕ ਇਹਦੇ ਵਿੱਚ ਇਹ ਵੀ ਹੁੰਦਾ ਜੀ, ਅੱਛਾ ਜਦੋਂ ਨਾ ਇਹ ਹੁਣ ਚਲੋ ਕਿਹਾ ਜਾ ਰਿਹਾ ਬੀਜੇਪੀ ਦੀ ਸਤਾਈ ਸਾਲਾਂ ਬਾਅਦ ਵਾਪਸੀ ਹੋਈ ਆ, ਪਰ ਜਦੋਂ ਇੱਦਾਂ ਪੁਰਾਣੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਜਿਹੜੀਆਂ, ਫਿਰ ਇਹ ਇਹ ਜਿੱਦਾਂ ਉਹ ਇੱਕ ਡਾਇਲੋਗ ਆ ਨਾ ਕਿ ਕਹਿੰਦਾ ਵੀ ਮੈਨੂੰ ਇਸ ਗੱਲ ਦਾ ਡਰ ਨਹੀਂ ਕਿ ਸਾਡਾ ਮੁਲਕ ਕਿੱਦਾਂ ਚੱਲ ਰਿਹਾ, ਮੈਨੂੰ ਡਰ ਤਾਂ ਇਸ ਗੱਲ ਦਾ ਹੈ ਕਿ ਸਾਡਾ ਮੁਲਕ ਜਿੱਦਾਂ ਚੱਲ ਰਿਹਾ ਕਿਤੇ ਇੱਦਾਂ ਹੀ ਨਾ ਚੱਲਦਾ ਰਹੇ। ਸੋ ਇਹ ਤਾਂ ਫਿਰ ਜਦੋਂ ਹੁਣ ਪੁਰਾਣੀਆਂ ਪਾਰਟੀਆਂ ਨੂੰ ਲੱਗਦਾ ਕਿ ਭਾਈ ਅਸੀਂ ਪਿਛਲੇ ਸੱਤਰ ਅੱਸੀ ਸਾਲ ਤੋਂ ਜਦੋਂ ਦਾ ਮੁਲਕ ਆਜ਼ਾਦ ਹੋਇਆ ਉਦੋਂ ਦੇ ਅਸੀਂ ਸੱਤਾ ਕਰਦੇ ਭੋਗਦੇ ਹੀ ਆਏ ਹਾਂ ਤੇ ਜਿੱਦਾਂ ਅਸੀਂ ਰਾਜ ਕਰਦੇ ਆਏ ਹਾਂ, ਤੇ ਫਿਰ ਉੱਦਾਂ ਹੀ ਉਹ ਕਰਨਗੇ, ਜਿੱਦਾਂ ਅੱਗੇ ਸਾਡੇ ਮੁਲਕ ਦਾ ਨਿਜ਼ਾਮ ਚੱਲਦਾ ਉੱਦਾਂ ਹੀ ਚੱਲੇਗਾ, ਕਿਉਂਕਿ ਪਾਰਟੀਆਂ ਨੂੰ ਲੱਗਦਾ ਵੀ ਸਾਨੂੰ ਕੁਝ ਬਦਲਣ ਦੀ ਤਾਂ ਜ਼ਰੂਰਤ ਹੈ ਹੀ ਨਹੀਂ। ਪੰਜ ਸੱਤ ਸਾਲ ਦੀ ਬ੍ਰੇਕ ਆਉਂਦੀ ਆ, ਉਹ ਇੱਕ ਅੱਧੀ ਵਾਰੀ ਤਾਂ ਲੋਕੀ ਫਿਰ ਦੁਬਾਰਾ ਸਾਡੇ ਕੋਲ ਆ ਜਾਂਦੇ ਨੇ, ਤੇ ਜਿੱਦਾਂ ਪਹਿਲਾਂ ਸਿਸਟਮ ਚੱਲਦਾ ਸੀ ਉੱਦਾਂ ਹੀ ਚੱਲਦਾ ਰਹੇਗਾ। ਸੋ ਖੈਰ ਆਉਣ ਵਾਲੇ ਜਿਹੜਾ ਸਮੇਂ ਦੇ ਵਿੱਚ ਇਹਦੇ ਦੇਖਦੇ ਹਾਂ ਕਿ ਕੀ ਕਿੱਥੇ ਕਿੱਥੇ ਕਿੱਦਾਂ ਕਿੱਦਾਂ ਜਿਹੜੇ ਅੰਕੜੇ ਆ ਉਹ ਵੀ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਪਰ ਇਸ ਸਮੇਂ ਦੀ ਜਿਹੜੀ ਵੱਡੀ ਖਬਰ ਇਹੀ ਆ ਕਿ Aam aadmi party delhi ਤੋਂ ਵਿਹਲੀ ਹੋ ਗਈ ਆ। ਹੁਣ ਇਹਦੇ ਤੇ ਪੰਜਾਬ ਤੇ ਵੀ ਇਹਦੇ ਕਾਫੀ ਅਸਰ ਪੈਣੇ ਆ, ਉਹਨਾਂ ਤੇ ਵੀ ਗੱਲ ਕਰਾਂਗੇ। ਸੋ ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।